ਚੁਣੀ ਗਈ। ਦਾਦੂਵਾਲ ਸਾਹਿਬ ਨੂੰ ਅਸਾਂ ਧਰਮ ਪ੍ਰਚਾਰ ਦਾ ਵਿੰਗ ਸੌਂਪ ਦਿੱਤਾ। ਹੋਰ ਵਿੰਗ ਸਾਰੇ ਖਾਲਸਾ ਜੀ ਨੇ, ਮੱਖਾ ਜੀ ਨੇ, ਸਾਰਿਆਂ ਨੂੰ ਅਸੀਂ, ਮਾਲਕ ਸਿੰਘ ਜੀ ਨੇ, ਸਾਰਿਆਂ ਨੂੰ ਅੱਡੋ ਅੱਡ ਜ਼ਿੰਮੇਵਾਰੀਆਂ ਸੌਂਪੀਆਂ ਨੇ। ਅੱਜ ਸਾਰੇ ਮੈਂਬਰ ਸਾਹਿਬਾਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਆਏ ਆ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਆਪਣਾ ਕੰਮ ਫਿਰ ਸ਼ੁਰੂ ਕਰਾਂਗੇ। ਪਹਿਲੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਾਂਗੇ, ਅਕਾਲ ਤਖਤ ਤੇ ਸ਼ੁਕਰਾਨਾ ਕਰਾਂਗੇ, ਫਿਰ ਅਸੀਂ ਜਾ ਕੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲ ਕੇ ਕੰਮ ਕਰਾਂਗੇ। ਮੈਂ ਅੱਗੇ ਵੀ ਕੰਮ ਬੜਾ ਵਧੀਆ ਕਰ ਰਿਹਾ ਸਾਂ, ਹੁਣ ਵੀ ਸਾਡੀ ਟੀਮ ਬੜੀ ਸੁਚੱਜੀ ਏ ਤੇ ਬੜੇ ਵਧੀਆ ਕੰਮ ਕਰਕੇ ਲੋਕਾਂ ਨੂੰ ਵਿਖਾਵਾਂਗੇ ਤੇ ਵਧੀਆ ਲੋਕਾਂ ਦੇ ਵਿੱਚ ਜਾ ਕੇ ਚੰਗੇ ਚੰਗੇ ਕੰਮ ਕਰਕੇ ਸਿੱਖੀ ਵਾਲੇ ਜਿਹੜੇ ਸਿੱਖਾਂ ਨੂੰ ਪਛਾਣ ਸਾਡੀ ਵਧੀਆ ਬਣੇ, ਵਧੀਆ ਸਾਡੀ ਗੱਲ ਬਣੇ, ਉਸ ਕਾਰਨ ਵਧੀਆ ਕੰਮ ਕਰਕੇ ਅਸੀਂ ਅੱਜ ਕੌਮ ਨੂੰ ਵਿਖਾਵਾਂਗੇ।
ਪ੍ਰਧਾਨ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਸੀਂ ਪਿਛਲੇ ਕਾਰਜਕਾਲ ਦੌਰਾਨ ਤੇ ਹੁਣ ਦੇ ਕਾਰਜਕਾਲ ਦੇ ਵਿੱਚ ਕਿਆ ਉਹਨਾਂ ਨੂੰ ਨਾਲ ਲੈ ਕੇ ਚੱਲੋਗੇ, ਉਹਨਾਂ ਨਾਲ ਸਲਾਹ ਕਰਕੇ ਚੱਲੋਗੇ?
ਨਹੀਂ, ਅਸੀਂ ਤੇ ਉਹਨਾਂ ਨੂੰ ਅੱਗੇ ਬੇਨਤੀ ਕੀਤੀ, ਪਿੱਛੇ ਮੇਰੇ ਪੁੱਛਣ ਡਏ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵਧੀਆ ਕੰਮ ਕਰੇ, ਸਾਨੂੰ ਖੁਸ਼ੀ ਹੈ। ਘਟੀਆ ਨਾ ਕੰਮ ਕਰਨ, ਕੋਈ ਵੀ ਕਮੇਟੀ ਚੰਗੇ ਕੰਮ ਕਰੇ ਤੇ ਸਾਨੂੰ ਕੌਮ ਨੂੰ ਖੁਸ਼ੀ ਹੁੰਦੀ ਹੈ, ਕੌਮ ਦੀ ਚੜ੍ਹਦੀ ਕਲਾ ਹੁੰਦੀ ਹੈ। ਅਸੀਂ ਇੱਕ ਉਹਨਾਂ ਨੂੰ ਜ਼ਰੂਰ ਅਪੀਲ ਕਰਨੇ ਆ, ਹਰਿਆਣੇ ਦੇ ਵਿੱਚ ਮੀਰੀ ਪੀਰੀ ਮੈਡੀਕਲ ਕਾਲਜ ਨੂੰ 30 ਸਾਲ ਹੋ ਗਏ ਨੇ ਨੀਂਹ ਪੱਥਰ ਰੱਖਿਆ ਨੂੰ। ਉਹਦਾ ਕੇਵਲ ਹਸਪੀਟਲ ਚੱਲਦਾ ਹੈ, OPD ਚੱਲਦੀ ਹੈ, ਬਾਕੀ ਅਜੇ ਤੱਕ ਮੈਡੀਕਲ ਨਹੀਂ ਬਣਿਆ। ਉਹ ਵਾਰ-ਵਾਰ ਕਹਿ ਦਿੰਦੇ ਨੇ ਅਸੀਂ ਤਾਂ ਬਜਟ ਰੱਖਿਆ, ਬਣਾਵਾਂਗੇ, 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 ਅੱਜ ਤੱਕ ਨਹੀਂ ਬਣਾਇਆ। ਮੈਂ ਝੋਲੀ ਅੱਡ ਕੇ ਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੁਖਬੀਰ ਸਿੰਘ ਜੀ ਬਾਦਲ ਨੂੰ ਬੇਨਤੀ ਕਰਨਾ, ਉਹ ਸਾਡੀ ਝੋਲੀ 'ਚ ਪਾ ਦੇਣ ਉਹਦੀਆਂ ਚਾਬੀਆਂ, ਸਾਨੂੰ ਉਹਦਾ ਪ੍ਰਬੰਧ ਸੌਂਪ ਦੇਣ। ਉਹ ਹਰਿਆਣੇ ਦੇ ਸਿੱਖਾਂ ਦੀ ਦੇਣ ਹੈ ਤੇ ਹਰਿਆਣੇ ਦੇ ਸਿੱਖ ਉਹਨੂੰ ਵਧੀਆ ਬਣਾ ਦੇਣਗੇ। ਸਾਡੀ ਕਮੇਟੀ ਉਹਨੂੰ ਸ਼ਾਨਦਾਰ ਮੀਰੀ ਪੀਰੀ ਮੈਡੀਕਲ ਕਾਲਜ ਚਲਾ ਕੇ 100 ਸੀਟ ਹੈ ਜਿਹੜੀ ਸਿੱਖਾਂ ਦੀ ਰਾਖਵੀਂ ਸੀਟ, ਉੱਥੇ ਸਿੱਖ ਬੱਚਿਆਂ ਦੀ ਹੋਰ ਬੱਚੇ ਪੜ੍ਹਾਏ ਜਾਣਗੇ ਤੇ ਸਾਰਿਆਂ ਨੂੰ ਮਾਣ ਵਧੇਗਾ, ਹਸਪੀਟਲ ਚੱਲੇਗਾ।
ਐਗਜ਼ੈਕਟਿਵ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਚੁਣੇ ਗਏ ਆ? ਐਗਜ਼ੈਕਟਿਵ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਚੁਣੇ ਗਏ ਆ?
ਐਗਜ਼ੈਕਟਿਵ ਦੇ ਵਿੱਚ ਸਾਡੀ ਪੂਰੀ ਟੀਮ ਬਣ ਗਈ ਏ। ਬਲਦੇਵ ਸਿੰਘ ਜੀ ਖਾਲਸਾ, ਜਸਕੀਰਤ ਸਿੰਘ ਜੀ ਮੰਗੇਆਨ, ਰਜਿੰਦਰ ਸਿੰਘ ਜੀ ਨਾਰਨੌਲ, ਇਹ ਸਾਰੇ, ਟੀਪੀ ਸਿੰਘ ਜੀ ਅੰਬਾਲਾ, ਗੁਲਾਬ ਸਿੰਘ ਜੀ ਮੂਨਕ ਜਿਹੜੇ ਜੁਆਇੰਟ ਸੈਕਟਰੀ ਨੇ, ਸੁਖਚੈਨ ਸਿੰਘ ਜੀ ਸੈਂਖਲ ਸੀਨੀਅਰ ਮੀਤ ਪ੍ਰਧਾਨ ਨੇ, ਬੀਬੀ ਸੁਖਿੰਦਰ ਸਿੰਘ ਜੀ ਮੁੰਡੇਵਰ ਜਨਰਲ ਸੈਕਟਰੀ ਨੇ, ਬੀਬੀ ਰਜਿੰਦਰ ਕੌਰ ਜੀ ਜਿਹੜੇ ਨੇ ਅਜਰਾਣਾ ਸੀਨੀਅਰ ਮੀਤ ਪ੍ਰਧਾਨ ਬਣੇ ਨੇ ਜੂਨੀਅਰ, ਤੇ ਇਹ ਸਾਰੇ ਅੱਜ ਸਾਡੇ ਨਾਲ ਨੇ, ਸਾਡੇ ਨਾਲ ਆ ਕੇ ਮੱਥਾ ਟੇਕਣ ਲੱਗੇ ਹੁੰਦੇ ਨੇ ਸਾਰੇ।
ਗੁਲਾਬ ਸਿੰਘ।
ਕੁਛ ਆ ਗਏ ਨੇ, ਕੁਛ ਆਉਣ ਡਏ ਨੇ, ਤੇ ਅੱਜ ਅਸੀਂ ਗੁਰੂ ਰਾਮਦਾਸ ਦਾ ਸ਼ੁਕਰਾਨਾ ਕਰਨਾ ਹੈ।
ਪ੍ਰਧਾਨ ਜੀ, ਤੁਸੀਂ ਪਿਛਲਾ ਟੈਨਿਓਰ ਜਿਹੜਾ ਆਪਣਾ ਕੱਢਿਆ ਹੈ, ਉਸ ਤੋਂ ਬਾਅਦ ਹੁਣ ਨਵਾਂ ਸ਼ੁਰੂ ਕਰਨ ਜਾਓਗੇ, ਪਿੱਛੇ ਵੀ ਕਈ ਤੁਹਾਨੂੰ ਦਿੱਕਤਾਂ ਪੇਸ਼ ਆਈਆਂ ਹੋਣਗੀਆਂ।
ਨਹੀਂ, ਕੋਈ ਦਿੱਕਤ ਜ਼ਿਆਦਾ ਨਹੀਂ ਪਈ, ਵਧੀਆ ਕੰਮ ਕਰਦੇ ਰਹੇ ਹਾਂ, ਪਰ ਕੋਈ ਜਿਹੜੀਆਂ ਦਿੱਕਤਾਂ ਸਨ ਹੁਣ ਸਾਡੀ ਨਵੀਂ ਟੀਮ ਬੜੀ ਸੂਝਵਾਨ ਆ ਗਈ ਹੈ, ਸਾਰੀਆਂ ਹਟ ਜਾਣਗੀਆਂ ਤੇ ਬਹੁਤ ਤਰੀਕੇ ਨਾਲ ਚਲਾਵਾਂਗੇ। ਦਾਦੂਵਾਲ ਸਾਹਿਬ ਨੂੰ ਧਰਮ ਪ੍ਰਚਾਰ ਦੇ ਦਿੱਤਾ, ਵਿੰਗ ਹੀ ਵੱਖਰੇ ਕਰਤੇ ਨੇ ਵਧੀਆ ਚਲਾਉਣ ਵਾਸਤੇ। ਅੱਗੇ ਧਰਮ ਪ੍ਰਚਾਰ ਦੋ ਬੰਦਿਆਂ ਨੂੰ ਦਿੱਤਾ ਸੀ, ਉਹਨਾਂ ਤੋਂ ਚੱਲਿਆ ਨਹੀਂ। ਗੱਡੀਆਂ ਵੀ ਦਿੱਤੀਆਂ ਸਨ, ਉਹਨਾਂ ਤੋਂ ਚੱਲਿਆ ਨਹੀਂ ਦਰਅਸਲ। ਇਸ ਕਰਕੇ ਹੁਣ ਦਾਦੂਵਾਲ ਸਾਹਿਬ ਨੂੰ ਦੇਤਾ ਧਰਮ ਪ੍ਰਚਾਰ। ਇਹਨਾਂ ਦੀ ਅਸੀਂ ਪੂਰੀ ਮਦਦ ਕਰਾਂਗੇ ਤੇ ਧਰਮ ਪ੍ਰਚਾਰ ਨੂੰ ਬੜਾਵਾ ਦੇਵਾਂਗੇ ਜਿੰਨਾ ਹੋ ਸਕੇ। ਸਿੱਖਾਂ ਧਰਮ ਸਮਾਜ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਧਰਮ ਪ੍ਰਚਾਰ ਦਾ ਪੂਰਾ ਕਾਰ ਕਰਾਂਗੇ ਤੇ ਕੰਮ ਕਰਾਂਗੇ।
ਦਾਦੂਵਾਲ ਸਾਹਿਬ, ਧਰਮ ਪ੍ਰਚਾਰ ਦੀ ਇੱਕ ਨਵੀਂ ਜ਼ਿੰਮੇਵਾਰੀ।
ਅੱਗੇ ਆ ਜਾਓ।
ਦਾਦੂਵਾਲ ਸਾਹਿਬ।
ਆ ਜਾਓ।
ਭਾਜੀ, ਲੋਗੋ ਸਿੱਧਾ ਕਰ ਦਿਓ ਮਾੜਾ ਜਿਹਾ।
ਆ ਜਾਓ ਗਾਵੜੀ ਸਾਹਿਬ, ਨਾਰਨੌਲ ਜੀ ਨੂੰ ਇੱਧਰ ਨਾਲ। ਬਾਬਾ ਜੀ, ਆ ਜਾਓ।
ਭਾਜੀ, ਕੈਮਰਾ ਆ ਰਿਹਾ ਤੁਹਾਡਾ ਵਿੱਚ।
ਦਾਦੂਵਾਲ ਸਾਹਿਬ, ਨਵੀਂ ਜ਼ਿੰਮੇਵਾਰੀ ਹੈ ਧਰਮ ਪ੍ਰਚਾਰ ਦੀ। ਉਹ ਸਟੇਟ ਦੇ ਵਿੱਚ ਜਿੱਥੇ ਧਰਮ ਪ੍ਰਚਾਰ ਪਹਿਲੇ ਕਿਸੇ ਐਸਜੀਪੀਸੀ ਵੱਲੋਂ ਕੀਤਾ ਜਾਂਦਾ ਸੀਗਾ, ਹੁਣ ਤੁਹਾਡੇ ਕੋਲ ਹੈ ਜ਼ਿੰਮੇਵਾਰੀ। ਕਿਸ ਤਰ੍ਹਾਂ ਲੈ ਕੇ ਚੱਲੋਗੇ? ਕੀ ਮੰਚ ਬਣਾਇਆ ਹੋਇਆ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਹਰਿਆਣਾ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਿਆਂ ਦੇ ਪ੍ਰਬੰਧ ਤੇ ਧਰਮ ਪ੍ਰਚਾਰ ਨੂੰ ਅਣਦੇਖਾ ਕੀਤਾ ਸੀ, ਜਿਸ ਕਰਕੇ ਹਰਿਆਣਾ ਕਮੇਟੀ ਦੀ ਵੱਖਰੀ ਮੰਗ ਉੱਠੀ। 2014 ਚ ਹਰਿਆਣਾ ਸਰਕਾਰ ਨੇ ਕਮੇਟੀ ਜਿਹੜੀ ਸੀ ਵਿਧਾਨ ਸਭਾ 'ਚ ਬਿੱਲ ਪਾਸ ਕਰਕੇ ਬਣਾ ਦਿੱਤੀ। ਸ਼੍ਰੋਮਣੀ ਕਮੇਟੀ ਸੁਪਰੀਮ ਕੋਰਟ ਵਿੱਚ ਚਲੇ ਗਈ। 8 ਸਾਲ ਲਗਾਤਾਰ ਕੇਸ ਚੱਲਿਆ। ਜਦੋਂ ਮੈਨੂੰ ਜਨਰਲ ਹਾਊਸ ਨੇ ਮੁੱਖ ਸੇਵਾਦਾਰ ਸਰਬਸੰਮਤੀ ਨਾਲ ਬਣਾਇਆ, ਮੈਂ ਇਲੈਕਸ਼ਨ ਕਰਾਈ, ਤਾਂ ਇਲੈਕਸ਼ਨ ਦੇ ਵਿੱਚ ਵੀ ਮੈਨੂੰ ਵੋਟਾਂ ਦੇ ਬਹੁਮਤ ਨਾਲ ਮੁੱਖ ਸੇਵਾਦਾਰ ਬਣਾਇਆ। ਮੈਂ ਸਮੁੱਚੀ ਟੀਮ ਨੂੰ ਨਾਲ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਫਾਈਟ ਕੀਤੀ, ਲੜਾਈ ਲੜੀ, ਕਾਨੂੰਨੀ ਅਪੀਲਾਂ ਵੀ ਕੀਤੀਆਂ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕੇਸ ਵਾਪਸ ਲੈ ਲਵੋ, ਗੁਰੂ ਘਰ ਦਾ ਪੈਸਾ ਕੋਰਟਾਂ 'ਚ ਖਰਚ ਹੋ ਰਿਹਾ, ਪਰ ਉਹ ਨਹੀਂ ਮੰਨੇ। ਪਰ ਸੁਪਰੀਮ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ। ਇਹ ਰਿਵਿਊ ਪਟੀਸ਼ਨ 'ਚ ਗਏ, ਰਿਵਿਊ ਪਟੀਸ਼ਨ ਵੀ ਖਾਰਜ ਹੋਈ ਸ਼੍ਰੋਮਣੀ ਕਮੇਟੀ ਦੀ। ਤਾਂ ਹੁਣ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸੀ, ਉਹ 1 ਸਾਲ ਤੋਂ ਜਿੱਤਣ ਤੋਂ ਬਾਅਦ ਜਿਹੜਾ ਕੇਸ ਆ ਉਹ ਲਗਾਤਾਰ ਚੱਲ ਰਹੀ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਆਪਣੇ ਜਿਹੜੇ ਮੈਂਬਰ ਸਾਹਿਬਾਨਾਂ ਦੀ ਡਿਊਟੀ ਧਰਮ ਪ੍ਰਚਾਰ ਦੀ ਲਾਈ ਗਈ ਸੀ, ਉਹਨਾਂ ਤੋਂ ਨਿਭੀ ਨਹੀਂ। ਦੋ ਚੇਅਰਮੈਨ ਬਣਾਏ ਸੀ, ਦੋ ਵਿੰਗ ਬਣਾ ਕੇ, ਗੁਰਬਖਸ਼ ਸਿੰਘ ਜਮਨਾ ਨਗਰ ਤੇ ਬਾਬਾ ਗੁਰਮੀਤ ਸਿੰਘ ਕਲੋਕੇ ਵਾਲਾ, ਪਰ ਉਹ ਜ਼ਿੰਮੇਵਾਰੀ ਨਹੀਂ ਨਿਭਾ ਸਕੇ। ਤਾਂ ਹੁਣ 28 ਮਾਰਚ ਨੂੰ ਜਦੋਂ ਜਨਰਲ ਹਾਊਸ ਹੋਇਆ, ਤਾਂ ਉਦੋਂ ਦੁਬਾਰਾ ਸਾਰੀ ਐਗਜ਼ੈਕਟਿਵ ਦੀ ਚੋਣ ਹੋਈ। ਉਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਸੰਧ ਨੂੰ ਮੁੱਖ ਸੇਵਾਦਾਰ ਨਿਰਵਿਰੋਧ ਚੁਣਿਆ ਗਿਆ। ਸਰਦਾਰ ਸੁਦਰਸ਼ਨ ਸਿੰਘ ਸਹਿਗਲ, ਉਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ, ਬੀਬੀ ਰਵਿੰਦਰ ਕੌਰ ਅਜਰਾਣਾ ਨੂੰ ਜੂਨੀਅਰ ਮੀਤ ਪ੍ਰਧਾਨ, ਇਹ ਸਰਬਸੰਮਤੀ ਨਾਲ ਤਿੰਨ ਜਿਹੜੇ ਪ੍ਰਧਾਨ ਸੀ ਉਹ ਚੁਣੇ ਗਏ। ਜਨਰਲ ਸਕੱਤਰ ਰਮਣੀਕ ਸਿੰਘ ਮਾਨ ਖੜੇ ਹੋਏ, ਉਹਨਾਂ ਦੇ ਸਾਥੀਆਂ ਨੇ ਉਹਨਾਂ ਦਾ ਨਾਮ ਪ੍ਰਪੋਜ਼ ਕੀਤਾ, ਤਾਂ ਅਸੀਂ ਸੁਖਵਿੰਦਰ ਸਿੰਘ ਮੰਡੇਬਰ ਦਾ ਨਾਮ ਦਿੱਤਾ। ਤਾਂ ਸੁਖਵਿੰਦਰ ਸਿੰਘ ਮੰਡੇਬਰ ਜਿਹੜੇ ਸੀ ਉਹ ਵਿਨਰ ਹੋਏ, ਜੇਤੂ ਹੋਏ, 28 ਮੈਂਬਰਾਂ ਨੇ ਸਮਰਥਨ ਦਿੱਤਾ, ਰਮਨੀਕ ਸਿੰਘ ਮਾਨ ਨੂੰ 4 ਮੈਂਬਰਾਂ ਨੇ ਦਿੱਤਾ। ਜਦੋਂ ਉਹ ਹਾਰ ਗਏ ਤਾਂ ਉਹ ਵਾਕਆਊਟ ਕਰਕੇ ਵਿੱਚੋਂ ਚਲੇ ਗਏ। ਫਿਰ ਬਾਕੀ ਜਨਰਲ ਹਾਊਸ ਨੇ, ਕਿਉਂਕਿ ਬਹੁਮਤ ਸੀਗਾ, 6 ਐਗਜ਼ੈਕਟਿਵ ਮੈਂਬਰ ਚੁਣੇ। ਸਾਡੇ ਸਰਦਾਰ ਬਲਦੇਵ ਸਿੰਘ ਖਾਲਸਾ ਜਿਹੜੇ ਐਸਜੀਪੀਸੀ ਦੇ ਮੈਂਬਰ ਵੀ ਰਹੇ ਲੰਬਾ ਸਮਾਂ, ਇਹਨਾਂ ਨੂੰ ਮੈਂਬਰ ਚੁਣਿਆ ਗਿਆ। ਐਗਜ਼ੈਕਟਿਵ ਜਗਸੀਰ ਸਿੰਘ ਮੰਗਿਆਣਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਨੂੰ ਮੈਂਬਰ ਚੁਣਿਆ ਗਿਆ। ਸਰਦਾਰ ਟੀਪੀ ਸਿੰਘ ਅੰਬਾਲਾ ਤੋਂ ਉਹਨਾਂ ਨੂੰ ਮੈਂਬਰ ਚੁਣਿਆ ਗਿਆ। ਸਰਦਾਰ ਤਜਿੰਦਰਪਾਲ ਸਿੰਘ ਨਾਰਨੌਲ, ਉਹਨਾਂ ਨੂੰ ਮੈਂਬਰ ਚੁਣਿਆ ਗਿਆ। ਔਰ ਇਸੇ ਤਰ੍ਹਾਂ ਸਰਦਾਰ ਸੁਦਰਸ਼ਨ ਸਿੰਘ ਜੀ ਗਾਬੜੀ ਭਵਾਨੀ ਤੋਂ ਇਹਨਾਂ ਨੂੰ ਮੈਂਬਰ ਚੁਣਿਆ ਗਿਆ ਤੇ ਮੈਨੂੰ ਧਰਮ ਪ੍ਰਚਾਰ ਦੇ ਚੇਅਰਮੈਨ ਦੇ ਨਾਲ ਨਾਲ ਐਗਜ਼ੈਕਟਿਵ ਮੈਂਬਰ ਦੀ ਵੀ ਸੇਵਾ ਦਿੱਤੀ ਗਈ। ਸੋ ਇਸ ਤਰ੍ਹਾਂ ਇਹ 6 ਐਗਜ਼ੈਕਟਿਵ ਮੈਂਬਰ ਚੁਣੇ ਗਏ। ਇਹ ਸਾਰੀ 11 ਮੈਂਬਰੀ ਐਗਜ਼ੈਕਟਿਵ ਮੈਂਬਰ ਤੇ ਨਾਲ ਧਰਮ ਪ੍ਰਚਾਰ ਚੇਅਰਮੈਨ ਤੇ ਬਹੁਤ ਸਾਰੇ ਮੈਂਬਰ ਅੱਜ ਸਾਡੇ ਇੱਥੇ ਮੱਥਾ ਟੇਕਣ ਵਾਸਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਆਏ ਆ, ਜਿਨ੍ਹਾਂ 'ਚ ਸਰਦਾਰ ਪਰਮਜੀਤ ਸਿੰਘ ਮਾਖਾ ਸਰਸੇ ਤੋਂ, ਸਰਦਾਰ ਮਾਲਕ ਸਿੰਘ ਜੀ ਭਾਵਦੀਨ ਕੰਗ ਸਾਹਿਬ ਸਿਰਸਾ ਤੋਂ, ਔਰ ਇਸੇ ਤਰ੍ਹਾਂ ਸਰਦਾਰ ਹਰਭਜਨ ਸਿੰਘ ਰਠੌੜ ਰੋਹਤਕ ਤੋਂ, ਬੀਬੀ ਪਰਮਿੰਦਰ ਕੌਰ ਜੀ, ਜਥੇਦਾਰ ਗੁਰਜਿੰਦਰ ਸਿੰਘ ਜੀਂਦ ਤੋਂ, ਸਰਦਾਰ ਮਲਕੀਤ ਸਿੰਘ ਜੀ ਪਾਣੀਪਤ ਤੋਂ, ਸਰਦਾਰ ਅੰਗਰੇਜ਼ ਸਿੰਘ ਜੀ ਗੁਰਾਇਆ ਇਹ ਕੈਥਲ ਤੋਂ, ਔਰ ਇਸੇ ਤਰ੍ਹਾਂ ਸਰਦਾਰ ਭੁਪਿੰਦਰ ਸਿੰਘ ਜੀ ਬਿੰਦਰਾ ਅੰਬਾਲੇ ਤੋਂ ਤੇ ਹੋਰ ਬਹੁਤ ਸਾਰੇ ਮੈਂਬਰ ਸਾਹਿਬਾਨ ਜਿਹੜੇ ਅੱਜ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਵਾਸਤੇ ਆਏ ਆ। ਤੇ ਧਰਮ ਪ੍ਰਚਾਰ ਦੀ ਲਹਿਰ, ਮੈਂ ਪਿਛਲੇ 28 ਸਾਲਾਂ ਤੋਂ ਦੇਸ਼ ਵਿਦੇਸ਼ ਧਰਮ ਪ੍ਰਚਾਰ ਦੀ ਸੇਵਾ ਨਿਭਾ ਰਿਹਾ। ਗੁਰੂ ਸਾਹਿਬ ਦੀ ਕਿਰਪਾ ਨਾਲ ਦਮਦਮੀ ਟਕਸਾਲ ਚੋਂ ਵਿੱਦਿਆ ਪੜ੍ਹਨ ਤੋਂ ਬਾਅਦ ਔਰ ਮਹਾਂਪੁਰਸ਼ ਵਿੱਦਿਆ ਮਾਰਤੰਡ ਸੰਤ ਹਰੀ ਸਿੰਘ ਜੀ ਰੰਧਾਵੇ ਵਾਲੇ, ਜਿਨ੍ਹਾਂ ਪਾਸੋਂ ਵੇਦਾਂਤ, ਗੁਰਬਾਣੀ ਦੀ ਵਿੱਦਿਆ, ਇਤਿਹਾਸ, ਔਰ ਇਸੇ ਤਰ੍ਹਾਂ ਸਵਰਗਵਾਸੀ ਸਰਦਾਰ ਆਪਣਾ ਗਿਆਨੀ ਸਾਡੇ ਜਿਹੜੇ ਗੁਰਨਾਮ ਸਿੰਘ ਜੀ ਪੰਜੋਖਰਾ ਸਾਹਿਬ, ਉਹਨਾਂ ਤੋਂ ਇਤਿਹਾਸ ਪੜ੍ਹਨ ਤੋਂ ਬਾਅਦ ਜਿਹੜਾ ਧਰਮ ਪ੍ਰਚਾਰ ਆਰੰਭਿਆ ਪਿਛਲੇ 28 ਸਾਲ ਤੋਂ ਪੰਜਾਬ, ਹਰਿਆਣਾ, ਦਿੱਲੀ, ਹਿਮਾਚਲ ਔਰ ਨਾਲ ਹੀ ਗੰਗਾ ਨਗਰ, ਰਾਜਸਥਾਨ, ਆਪਣਾ ਯੂਪੀ, ਭਾਰਤ ਦੀਆਂ ਵੱਖ-ਵੱਖ ਸਟੇਟਾਂ ਦੇ ਸਮੇਤ ਬੰਬੇ ਵਗੈਰਾ, ਮਹਾਰਾਸ਼ਟਰ ਤੋਂ ਇਲਾਵਾ ਵਿਦੇਸ਼ਾਂ 'ਚ ਵੀ Canada, England, German, France, New Zealand, ਇੱਥੋਂ ਤੱਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਪਿਸ਼ਾਵਰ ਤੱਕ ਨਨਕਾਣਾ ਸਾਹਿਬ, ਪੰਜਾ ਸਾਹਿਬ ਧਰਮ ਪ੍ਰਚਾਰ ਤੇ ਅੰਮ੍ਰਿਤ ਸੰਚਾਰ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤੋ ਧਰਮ ਪ੍ਰਚਾਰ ਦਾ ਖੇਤਰ ਸੀ, ਤਾਂ ਹੁਣ ਹਰਿਆਣਾ ਕਮੇਟੀ ਜਨਰਲ ਹਾਊਸ ਨੇ ਸਰਬਸੰਮਤੀ ਨਾਲ ਇਹ ਧਰਮ ਪ੍ਰਚਾਰ ਦੀ ਸੇਵਾ ਦਿੱਤੀ। ਇਹਨੂੰ ਵਧੀਆ ਤਰੀਕੇ ਦੇ ਨਾਲ ਸਿੱਖ ਸੰਗਤਾਂ ਦੀਆਂ ਜੋ ਭਾਵਨਾਵਾਂ ਨੇ ਉਹਨਾਂ ਤੇ ਖਰੇ ਉਤਰਨ ਦਾ ਯਤਨ ਕਰਾਂਗੇ ਤੇ ਸਾਰਾ ਗੁਰੂ ਘਰਾਂ ਦਾ ਸੁਚੱਜਾ ਪ੍ਰਬੰਧ ਆਪਸੀ ਇਤਫਾਕ ਮੇਲ ਦੇ ਨਾਲ, ਜਿਹੜੀਆਂ ਪਿਛਲੇ ਸਮੇਂ ਤਰੁੱਟੀਆਂ ਰਹੀਆਂ, ਊਣਤਾਈਆਂ ਰਹੀਆਂ, ਜੋ ਉਂਗਲਾਂ ਉੱਠੀਆਂ, ਉਹ ਸਾਰਿਆਂ ਨੂੰ ਦੂਰ ਕਰਕੇ ਹੁਣ ਤੇ ਵਧੀਆ ਤਰੀਕੇ ਨਾਲ ਅੱਗੇ ਜਿਹੜਾ ਹੈਗਾ ਉਹ ਕਰਨ ਦਾ ਯਤਨ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰੇ, ਸੰਗਤਾਂ ਦਾ ਸਹਿਯੋਗ ਤੇ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਪ੍ਰਾਪਤ ਕਰਕੇ ਸਾਰਾ ਕਾਰਜ ਚੜ੍ਹਦੀ ਕਲਾ ਨਾਲ।
ਦਾਦੂਵਾਲ ਸਾਹਿਬ, ਨਵੀਂ ਪਾਰੀ ਹੈ, ਨਵੀਂ ਸ਼ੁਰੂਆਤ ਕਰੋਗੇ, ਗਰਾਊਂਡ ਵੀ ਹਰਿਆਣੇ ਦੀ ਨਵੀਂ ਹੈ, ਹਰਿਆਣਾ ਕਮੇਟੀ ਦੀ ਵੀ ਨਵੀਂ ਹੈ।
ਹਾਂ,
ਕਿਆ ਇਹਦੇ ਲਈ ਸਹਿਯੋਗ ਮੰਗੋਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਜਿਹੜੇ ਕਿ ਪੁਰਾਣੇ ਉੱਥੇ ਕਾਬਜ਼ ਸੀਗੇ?
ਹਮੇਸ਼ਾ ਨੇ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਕੇਂਦਰੀ ਸੰਸਥਾ ਆ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਪਹਿਲਾਂ ਦੀ ਵੱਡੀ ਸੰਸਥਾ ਆ। ਅਸੀਂ ਇਹਨਾਂ ਦਾ ਸਹਿਯੋਗ ਲੈ ਕੇ ਹਮੇਸ਼ਾ ਹੀ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਧਰਮ ਪ੍ਰਚਾਰ ਤੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਅਸੀਂ ਤਾਂ ਹਮੇਸ਼ਾ ਅਪੀਲ ਕੀਤੀ ਆ। ਅੱਗੋਂ ਉਹਨਾਂ ਦੀ ਮਰਜ਼ੀ ਉਹਨਾਂ ਸਹਿਯੋਗ ਦੇਣਾ ਕਿ ਨਹੀਂ ਦੇਣਾ, ਪਰ ਅਸੀਂ ਹਮੇਸ਼ਾ ਝੋਲੀ ਅੱਡ ਕੇ ਸਹਿਯੋਗ ਉਹਨਾਂ ਤੋਂ ਮੰਗਾਂਗੇ ਕਿ ਜੋ ਸਹਿਯੋਗ ਸਾਨੂੰ ਦਿੱਤਾ ਜਾ ਸਕੇ ਉਹ ਦੇਣ, ਤਾਂ ਕਿ ਅਸੀਂ ਵਧੀਆ ਜਿਹੜਾ ਇੱਥੇ ਧਰਮ ਪ੍ਰਚਾਰ ਪ੍ਰਸਾਰ ਕਰ ਸਕੀਏ। ਔਰ ਸੰਗਤਾਂ ਦਾ ਸਹਿਯੋਗ ਤੁਸੀਂ ਦੇਖੋ, ਅਸੀਂ ਹਰਿਆਣਾ ਤੋਂ ਇੱਥੇ ਮੱਥਾ ਟੇਕਣ ਆਏ ਆ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਥੇ ਸਵਾਗਤ ਕੀਤਾ ਜਾ ਰਿਹਾ।
ਪਰ ਸ਼੍ਰੋਮਣੀ ਕਮੇਟੀ ਵੱਲੋਂ ਇਹ ਕੀ ਕੀਤਾ ਜਾ ਰਿਹਾ ਹੈ?
ਭਾਈ ਮੋਹਕਮ ਸਿੰਘ ਜੀ ਦਮਦਮੀ ਟਕਸਾਲ ਇੱਥੇ ਹਾਜ਼ਰ ਨੇ, ਭਾਈ ਸਤਨਾਮ ਸਿੰਘ ਮਨਾਵਾ ਹਾਜ਼ਰ ਨੇ, ਸੰਤ ਹਾਕਮ ਸਿੰਘ ਵੱਡੀ ਸੰਪਰਦਾਇ ਹੈ ਸਰਹਾਲੀ ਸਾਹਿਬ, ਉਹਨਾਂ ਵੱਲੋਂ ਸਿੱਖ ਸੰਗਤਾਂ ਦੇ ਵੱਲੋਂ ਜਿਹੜਾ ਤੇ ਜਥੇਬੰਦੀਆਂ ਵੱਲੋਂ ਵੱਡਾ ਸਨਮਾਨ ਹੋ ਰਿਹਾ ਸੀ।
ਪਰ ਦਾਦੂਵਾਲ ਸਾਹਿਬ,
ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ।
ਪਰ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਮੁਲਾਜ਼ਮ, ਕੋਈ ਅਹੁਦੇਦਾਰ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਕਮੇਟੀ ਦੇ ਖਿਲਾਫ ਖੜੀ ਆ। ਹਰਿਆਣਾ ਕਮੇਟੀ ਦੇ ਖਿਲਾਫ ਸੁਪਰੀਮ ਕੋਰਟ ਗਈ ਸੀ, ਉੱਥੇ ਉਹਨਾਂ ਨੂੰ ਜਿਹੜਾ ਵਾ ਹਾਰ ਦਾ ਮੂੰਹ ਵੇਖਣਾ ਪਿਆ, ਜਿਸ ਕਾਰਨ ਕਰਕੇ ਉਹ ਅਜੇ ਮਨ ਚੋਂ ਇਹ ਗੱਲ ਨਹੀਂ ਕੱਢ ਰਹੇ। ਪਰ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੇ ਵੱਡੇ ਭਰਾ ਆ, ਅਸੀਂ ਬੜੀ ਨਿਮਰਤਾ ਸਹਿਤ ਅਪੀਲ ਕੇ ਸਹਿਯੋਗ ਦਿੱਤਾ ਜਾਵੇ। ਪਿਛਲੇ ਸਮੇਂ ਜਦੋਂ ਹਰਿਆਣਾ ਸਰਕਾਰ ਨੇ ਇਲੈਕਸ਼ਨ ਦਾ ਐਲਾਨ ਕਰ ਦਿੱਤਾ ਸੀ, ਉਦੋਂ ਤਾਂ ਝੱਟ ਤਿਆਰੀ ਕਰ ਲਈ ਸੀ ਉਹਨਾਂ ਨੇ, ਬਿਆਨ ਵੀ ਦੇ ਦਿੱਤੇ, ਚੰਡੀਗੜ੍ਹ ਮੀਟਿੰਗ ਵੀ ਸੁਖਬੀਰ ਸਿੰਘ ਬਾਦਲ ਨੇ ਕਰ ਦਿੱਤੀ, ਹਰਜਿੰਦਰ ਸਿੰਘ ਧਾਮੀ ਹੁਣਾਂ ਵੀ, ਕਿ ਅਸੀਂ ਹਰਿਆਣਾ ਕਮੇਟੀ ਦੀਆਂ ਚੋਣਾਂ ਲੜਾਂਗੇ। ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਮਾਨਤਾ ਨਹੀਂ ਦਿੰਦੇ, ਦੂਜੇ ਪਾਸੇ ਚੋਣਾਂ ਲੜਨ ਲਈ ਤਿਆਰ ਹੋ ਗਏ। ਇਹ ਤਾਂ ਵੱਖਰੀ ਗੱਲ ਹੈ ਕਿ ਹਰਿਆਣਾ ਕਮੇਟੀ ਨੇ ਆਪਣਾ ਜਿਹੜਾ ਫੈਸਲਾ ਸੀ ਅਗਲੇ ਦਿਨ ਰੱਦ ਕਰ ਦਿੱਤਾ ਕਿ ਬੱਚਿਆਂ ਦੇ ਸਕੂਲੀ ਪੇਪਰ ਆ, ਐਮਪੀ ਇਲੈਕਸ਼ਨ ਤੋਂ ਬਾਅਦ। ਅਸੀਂ ਹਰਿਆਣਾ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਜਲਦੀ ਇਹਦੀਆਂ ਚੋਣਾਂ ਕਰਾਉਣ ਤੇ ਸਾਰਿਆਂ ਨੂੰ ਹੱਕ ਆ, ਚਾਹੇ ਕੋਈ ਪੰਜਾਬ ਚੋਂ, ਦਿੱਲੀ ਚੋਂ, ਹਰਿਆਣੇ, ਜਿੱਥੋਂ ਮਰਜ਼ੀ ਆ ਕੇ ਜਿਹੜਾ ਹੱਕ ਕਾਇਦੇ ਕਾਨੂੰਨ ਅਨੁਸਾਰ ਉੱਥੇ ਆਪਣਾ ਜਿਹੜਾ ਹੈਗਾ ਉਹ ਚੋਣ ਲੜਨ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਸਹਿਯੋਗ ਸਾਨੂੰ ਸਭ ਨੂੰ ਦੇਣਾ ਚਾਹੀਦਾ ਸੀ, ਸਭ ਤੋਂ ਸਹਿਯੋਗ ਦੀ ਮੰਗ ਕਰਦੇ ਹਾਂ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਪ੍ਰਚਾਰ ਪ੍ਰਸਾਰ ਦੇ ਕਾਰਜ ਜਿਹੜੇ ਚੜ੍ਹਦੀ ਕਲਾ ਨਾਲ ਕੀਤੇ ਜਾ ਸਕਦੇ।
ਪ੍ਰਧਾਨ ਜੀ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹਰਿਆਣਾ ਕਮੇਟੀ ਕੀ ਕਰੇਗੀ?
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਪਹਿਲਾਂ ਵੀ ਮੈਂ ਬਤੌਰ ਮੁੱਖ ਸੇਵਾਦਾਰ ਹਰਿਆਣਾ ਕਮੇਟੀ ਦੇ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ ਸੀ। ਐਗਜ਼ੈਕਟਿਵ 'ਚ ਮਤਾ ਪਾਸ ਕਰਕੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਉਹਨਾਂ ਨੂੰ ਅਸੀਂ ਦਿੱਤੀ ਸੀਗੀ। ਤਾਂ ਹੁਣ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵੀ ਪੰਥਕ ਮੁੱਦੇ ਦੇ ਉੱਤੇ, ਜੋ ਵੀ ਪੰਥ ਦਾ ਮੁੱਦਾ ਉਹਦੇ ਤੇ ਪਿਛਾਂਹ ਨਹੀਂ ਹਟੇਗੀ। ਆਪਣੀ ਬਣਦੀ ਜ਼ਿੰਮੇਵਾਰੀ ਬੰਦੀ ਸਿੰਘਾਂ ਦੀਆਂ ਰਿਹਾਈਆਂ, ਚਾਹੇ ਜਿਹੜੇ ਡਿਬਰੂਗੜ੍ਹ ਅਸਾਮ ਭੇਜੇ ਹੋਏ ਆ ਸਾਡੇ ਬੇਕਸੂਰ ਸਿੱਖ ਪੰਜਾਬ ਚੋਂ ਗ੍ਰਿਫਤਾਰ ਕਰਕੇ NSA ਲਗਾ ਕੇ, ਉਹਨਾਂ ਵਾਸਤੇ ਪਿਛਲੇ ਦਿਨੀ ਮੈਂ ਆ ਕੇ ਵੀ ਗਿਆ ਇੱਥੇ ਵਿਰਾਸਤੀ ਮਾਰਗ ਤੇ ਜਿਹੜਾ ਮੋਰਚਾ ਚੱਲ ਰਿਹਾ ਸੀਗਾ। ਸੋ ਅਸੀਂ ਆਪਣੀ ਪੂਰੀ ਜ਼ਿੰਮੇਵਾਰੀ ਜਿਹੜੀ ਸੰਗਤਾਂ ਦੇ ਤਾਲਮੇਲ ਨਾਲ ਤੇ ਜਿਹੜੀ ਕਾਨੂੰਨੀ ਆ, ਦੋਨੇ ਪੱਖ ਤੋਂ ਅਸੀਂ ਜਿਹੜਾ ਚਾਹੇ ਜਥੇਦਾਰ ਕੌਂਕੇ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਲਈ ਦਿੱਲੀ ਕਮੇਟੀ ਨੇ, ਸਿੱਖ ਜਥੇਬੰਦੀਆਂ ਨੇ ਇੱਕ ਵਕੀਲਾਂ ਦਾ ਪੈਨਲ ਵੀ ਬਣਾਇਆ। ਸਰਦਾਰ ਸਿੰਦਰਪਾਲ ਸਿੰਘ ਬਰਾੜ ਅੱਜ ਇੱਥੇ ਹਾਜ਼ਰ ਨੇ, ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਨੇ, ਇਸ ਲੀਗਲ ਕਮੇਟੀ ਦੇ ਚੇਅਰਮੈਨ ਬਣਾਏ। ਸੋ ਹਰ ਤਰ੍ਹਾਂ ਦੇ ਨਾਲ ਹਰ ਪੰਥਕ ਮੁੱਦੇ ਉੱਤੇ ਬਣਦੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਈ ਜਾਊਗੀ। ਉਹ ਅਸੀਂ ਗੁਰੂ ਦੀ ਕਿਰਪਾ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਤਨਦੇਹੀ ਨਾਲ ਨਿਭਾਵਾਂਗੇ। ਧੰਨਵਾਦ।
ਟੀਮ ਪੂਰੀ ਦਾ ਫੋਟੋ।
ਹਾਂਜੀ।
ਪ੍ਰਧਾਨ ਜੀ, ਟੀਮ ਸਾਰੀ।
ਬਸ ਚੱਲੇ। ਆਓ ਭਾਈ ਖਾਲਸਾ, ਵਾਹਿਗੁਰੂ ਫਤਿਹ। ਆਓ ਬਾਬਾ ਜੀ, ਆਓ। ਹਾਂਜੀ। ਹਾਂਜੀ।
ਬਾਬਾ ਲਾਲ ਸਿੰਘ ਵੀ ਆਇਆ।
ਹਾਂ, ਹਾਂਜੀ। ਬਹੁਤ ਵੱਡੀ ਹੈ ਜੀ, ਜਦੋਂ ਪੰਜਾਬ ਤੋਂ ਬਾਹਰ ਤਾਂ ਦੂਜੀਆਂ ਸਟੇਟਾਂ 'ਚ ਹੋਰ ਵੀ ਜ਼ਿਆਦਾ ਵੱਧ ਜਾਂਦੀ, ਜਿੱਥੇ ਸਿੱਖਾਂ ਦੀ ਗਿਣਤੀ ਪੰਜਾਬ ਨਾਲੋਂ ਘੱਟ ਆ। ਪਰ ਗੁਰੂ ਦੀ ਕਿਰਪਾ ਦੇ ਸਦਕਾ ਅਸੀਂ ਸਾਰੀ ਟੀਮ ਰਲ ਕੇ ਹੁਣ ਇਸ ਅਲਾਮਤ ਨੂੰ ਦੂਰ ਕਰਨ ਵਾਸਤੇ, ਪਤਿਤ ਪੁਣੇ ਨੂੰ ਤੇ ਪਖੰਡਵਾਦ ਨੂੰ ਦੂਰ ਕਰਨ ਵਾਸਤੇ ਅਸੀਂ ਸੰਗਤਾਂ ਦੇ